ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪ੍ਰਵੀਨ ਭਵਾਨੀਗੜ੍ਹ ਤੋਂ। ਸੋ ਅੱਜ ਸਾਡੇ ਬਹੁਤ ਹੀ ਵਧੀਆ ਤੇ ਨੇਕ ਇਨਸਾਨ ਗੁਰਪ੍ਰੀਤ ਇੰਸਾ ਜੀ ਦਾ ਬਰਥਡੇ ਆ। So wishing you a very very happy birthday, Gurpreet ji. ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਦਿਨ ਦੁੱਗਣੀ ਰਾਤ ਚੌਗਣੀ ਤੁਸੀਂ ਤਰੱਕੀ ਕਰਦੇ ਰਹੋ। ਸੀਰੀਅਸਲੀ ਬਹੁਤ ਨਾਈਸ ਪਰਸਨ ਨੇ ਤੇ ਮੇਰੇ ਵੱਲੋਂ, ਯਾਨੀ ਕਿ ਸਾਡੀ ਸਾਰੀ ਟੀਮ ਵੱਲੋਂ ਗੁਰਪ੍ਰੀਤ ਇੰਸਾ ਜੀ ਨੂੰ ਹੈਪੀ ਬਰਥਡੇ। ਸੋ ਤੁਸੀਂ ਵੀ ਸਾਰੇ ਇਹਨਾਂ ਨੂੰ ਜ਼ਰੂਰ ਵਿਸ਼ ਕਰਿਓ। ਬਹੁਤ ਬਹੁਤ ਧੰਨਵਾਦ।
नमस्कार, मैं करिश्मा चंडीगढ़ से। आज गुरप्रीत सर का बर्थडे है। मेरी तरफ से बहुत बहुत शुभकामनाएं उनको और वो दिन दुगनी रात चौगनी तरक्की करें। Happy birthday, Gurpreet sir, thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ। ਸੋ ਅੱਜ ਸਾਡੇ ਵੱਡੇ ਵੀਰ ਗੁਰਪ੍ਰੀਤ ਸਰ ਦਾ ਅੱਜ ਬਰਥਡੇ ਹੈ। ਰੱਬ ਉਹਨਾਂ ਨੂੰ ਬਹੁਤ ਤਰੱਕੀ ਦੇਵੇ, ਤੰਦਰੁਸਤੀ ਬਖਸ਼ੇ, ਮਿਹਰ ਕਰੇ, ਵਧੀਆ ਦਿਨ ਚੜ੍ਹੇ ਉਹਨਾਂ ਲਈ ਤੇ ਇੰਜੋਏ ਯੋਰ ਡੇ ਭਾਜੀ। Thank you.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਬਲਜਿੰਦਰ ਰਿੰਪੀ। ਮੇਰਾ ਛੋਟਾ ਵੀਰ ਗੁਰਪ੍ਰੀਤ ਭਵਾਨੀਗੜ੍ਹ ਤੋਂ, ਉਹਨਾਂ ਦਾ ਅੱਜ ਹੈਪੀ ਵਾਲਾ ਬਰਥਡੇ ਆ। ਉਹਨਾਂ ਨੂੰ ਪ੍ਰਮਾਤਮਾ ਲੰਬੀਆਂ ਉਮਰਾਂ ਬਖਸ਼ੇ, ਚੜ੍ਹਦੀ ਕਲਾ 'ਚ ਰਹਿਣ, ਉਹ ਸਦਾ ਖੁਸ਼ ਰਹਿਣ। God bless you, thank you.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹੈਰੀ ਦੁੱਗਰੀ ਵਾਲਾ। ਸੋ ਅੱਜ ਆਪਣੇ ਵੱਡੇ ਵੀਰ ਗੁਰਪ੍ਰੀਤ ਬਾਈ ਦਾ ਜਨਮ ਦਿਨ ਆ। ਮੇਰੇ ਵੱਲੋਂ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ, ਮਾਲਕ ਚੜ੍ਹਦੀ ਕਲਾ 'ਚ ਰੱਖੇ। ਹੋ ਛਾਂਟਵਾਂ ਸਰੀਰ, ਨੈਣ ਤਿੱਖੇ ਜਿਵੇਂ ਤੀਰ ਨੀ, ਛਾਂਟਵਾਂ ਸਰੀਰ, ਨੈਣ ਤਿੱਖੇ ਜਿਵੇਂ ਤੀਰ, ਨੱਢੀ ਕੁੜੀਆਂ ਤੇ ਹਾਏ, ਨੱਢੀ ਕੁੜੀਆਂ ਤੇ ਹੁਕਮ ਚਲਾਵੇ, ਕੁੱਦ ਕੁੱਦ ਮਾਰੇ ਚੁੱਭੀਆਂ। ਰੰਨ ਪਤਲੀ ਹਾਏ, ਰੰਨ ਪਤਲੀ ਤਲਾਅ ਦੇ ਕੰਢੇ ਨਹਾਵੇ, ਕੁੱਦ ਕੁੱਦ ਮਾਰੇ ਚੁੱਭੀਆਂ। ਰੰਨ ਪਤਲੀ ਤਲਾਅ ਦੇ ਕੰਢੇ ਨਹਾਵੇ, ਕੁੱਦ ਕੁੱਦ ਮਾਰੇ ਚੁੱਭੀਆਂ।
ਅੱਜ ਸਾਡੇ ਬਹੁਤ ਪਿਆਰੇ ਮਿੱਤਰ ਗੁਰਪ੍ਰੀਤ ਇੰਸਾ ਜੀ ਦਾ ਜਨਮ ਦਿਨ ਹੈ। Happy birthday, God bless you, take care.
ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਮੈਂ ਪਿਆਰਾ ਰਾਮ ਇੰਸਾ, ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ। ਸਾਡੇ ਅੱਜ ਵੱਡੇ ਵੀਰ ਗੁਰਪ੍ਰੀਤ ਜੀ ਦਾ ਜਨਮ ਦਿਨ ਹੈ। ਬਹੁਤ ਬਹੁਤ ਵਧਾਈ ਵੀਰ ਨੂੰ, ਮਾਲਕ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਇੱਕ ਵਾਰੀ ਫੇਰ ਵੀਰ ਨੂੰ ਬਹੁਤ ਬਹੁਤ ਵਧਾਈਆਂ ਜੀ, ਗੁਰਪ੍ਰੀਤ ਜੀ। ਮੈਂ ਪਿਆਰਾ ਰਾਮ ਇੰਸਾ, ਪਿੰਡ ਠੀਕਰੀ ਵਾਲਾ। ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਸਾਡੇ ਬਹੁਤ ਹੀ ਰਿਸਪੈਕਟਡ ਭਰਾ ਗੁਰਪ੍ਰੀਤ ਭਵਾਨੀਗੜ੍ਹ ਜੀ ਦਾ ਬਰਥਡੇ ਆ। ਸੋ ਵੀਰ ਨੂੰ ਹੈਪੀ ਬਰਥਡੇ ਤੇ ਪ੍ਰਮਾਤਮਾ ਇਸੇ ਤਰ੍ਹਾਂ ਬਾਈ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸੇਵਾ ਸਿਮਰਨ ਕਰਨ ਦਾ ਬਲ ਬਖਸ਼ੇ। ਬਹੁਤ ਵਧੀਆ ਭਰਾ ਸਾਡੇ ਵੀਰ ਦਾ, ਬਹੁਤ ਵਧੀਆ ਸੁਭਾਅ। ਇੱਕ ਵਾਰ ਫਿਰ ਤੋਂ ਵੀਰ ਨੂੰ ਹੈਪੀ ਬਰਥਡੇ ਤੇ ਪ੍ਰਮਾਤਮਾ ਬਾਈ ਤੇ ਮਿਹਰ ਭਰਿਆ ਹੱਥ ਰੱਖੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਚੈਨੀ ਅੰਸਾ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਗੁਰਪ੍ਰੀਤ ਭਵਾਨੀਗੜ੍ਹ, ਅੱਜ ਬਾਈ ਜੀ ਦਾ ਜਨਮ ਦਿਨ ਆ। ਸੋ ਜਨਮ ਦਿਨ ਦੀਆਂ ਬਾਈ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਸਤਿਗੁਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਦਾ ਹੀ ਇਸੇ ਤਰ੍ਹਾਂ ਆਪਣੇ ਬੱਚੇ ਤੇ ਮਿਹਰ ਭਰਿਆ ਹੱਥ ਬਣਾ ਕੇ ਰੱਖੇ ਪਰਮਾਤਮਾ, ਸਦਾ ਚੜ੍ਹਦੀ ਕਲਾ ਦੇ ਵਿੱਚ ਰਹੋ ਜੀ।
ਅੱਜ ਸਾਡੇ ਪਿਆਰੇ ਮਿੱਤਰ ਦਾ ਜਨਮ ਦਿਨ ਹੈ, ਮਾਲਕ ਇਹਨੂੰ ਖੁਸ਼ੀਆਂ ਦੇਵੇ ਤੇ God bless you, take care, happy birthday ਬਾਈ, ਦਾ ਵਸਦਾ ਰਹਿ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਭਰਾ ਜੱਸੀ ਪੰਜਾਬੀ ਵਿਰਸਾ। ਅੱਜ ਸਾਡੇ ਬੜੇ ਪਿਆਰੇ ਵੀਰ ਗੁਰਪ੍ਰੀਤ ਭਵਾਨੀਗੜ੍ਹ ਦਾ ਜਨਮ ਦਿਨ ਆ ਜੀ। ਮੇਰੀ ਸਾਰੀ ਪੰਜਾਬੀ ਵਿਰਸਾ ਟੀਮ ਵੱਲੋਂ ਸਾਡੇ ਵੀਰ ਗੁਰਪ੍ਰੀਤ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਅਰਦਾਸ ਕਰਦੇ ਹਾਂ, ਸਾਡਾ ਬਾਬਾ ਨਾਨਕ ਸਾਡੇ ਵੀਰ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਪ੍ਰਮਾਤਮਾ ਤਰੱਕੀ ਬਖਸ਼ੇ। ਬਹੁਤ ਘੈਂਟ ਭਰਾ ਸਾਡਾ, ਜਿਉਂਦੇ ਵਸਦੇ ਰਹੋ ਗੁਰਪ੍ਰੀਤ ਵੀਰੇ, ਬਾਬਾ ਨਾਨਕ ਮਿਹਰ ਕਰੇ ਤੁਹਾਡੇ ਤੇ। ਓਕੇ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿੰਗਰ ਮੈਂਡੀ ਕਾਲਰਾ। ਅੱਜ ਗੁਰਪ੍ਰੀਤ ਭਵਾਨੀਗੜ੍ਹ ਜੀ ਦਾ ਜਨਮ ਦਿਨ ਹੈ, ਸੋ ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਤੇ ਸਾਡੇ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਜਨਮ ਦਿਨ ਦੀਆਂ, ਔਰ ਤੁਸੀਂ ਵੀ ਦਿਓ ਦੁਆਵਾਂ। Thank you so much.
ਅੱਜ ਦਾ ਦਿਨ ਬਹੁਤ ਹੀ ਜ਼ਿਆਦਾ ਖਾਸ ਹੈ ਜੀ, ਕਿਉਂਕਿ ਸਾਡੇ ਗੁਰਪ੍ਰੀਤ ਇੰਸਾ ਜੀ ਦਾ ਬਰਥਡੇ ਆ। So wishing you a very very happy birthday, Gurpreet ji. ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। Once again, happy birthday.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਬਰਗਾੜੀ।
ਮੈਂ ਗੁਰਪ੍ਰੀਤ ਕੌਰ ਬਰਗਾੜੀ ਜੀ।
ਤੇ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ, ਆਪਣੇ ਵੀਰ ਦਾ ਅੱਜ ਜਨਮ ਦਿਨ ਹੈ।
ਹਾਂਜੀ, ਬਾਈ ਗੁਰਪ੍ਰੀਤ ਭਵਾਨੀਗੜ੍ਹ, ਉਹਨਾਂ ਦਾ ਜਨਮ ਦਿਨ ਆ। ਬਹੁਤ ਹੀ ਪਿਆਰਾ ਵੀਰ ਹੈ ਸਾਡਾ, ਬਹੁਤ ਜ਼ਿਆਦਾ ਸਪੋਰਟ ਕਰਦਾ ਸਾਨੂੰ।
ਅਸੀਂ ਦੁਆ ਕਰਦੇ ਹਾਂ ਕਿ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ। ਹੈਪੀ ਬਰਥਡੇ ਬਾਈ, ਇੱਕ ਵਾਰੀ ਫੇਰ ਤੈਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਿੰਮੀ ਗਿੱਲ। ਆ ਸਾਡਾ ਬਹੁਤ ਹੀ ਪਿਆਰਾ ਵੀਰ ਆ, ਸਾਡੇ ਯਾਰਾਂ ਦਾ ਯਾਰ, ਸਾਡਾ ਗੁਰਪ੍ਰੀਤ ਭਵਾਨੀਗੜ੍ਹ। ਅੱਜ ਉਹਨਾਂ ਦਾ ਹੈਪੀ ਬਰਥਡੇ ਆ। ਅਸੀਂ ਵਿਸ਼ ਕਰਦੇ ਹਾਂ ਭਰਾ ਨੂੰ, ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਭਰਾ ਦੀ ਲੰਮੀ ਉਮਰ ਹੋ, ਠੀਕ ਹੈ ਜੀ। ਕਲਾਕਾਰਾਂ ਨੂੰ ਬਹੁਤ ਪਿਆਰ ਕਰਦਾ ਸਾਡਾ ਗੁਰਪ੍ਰੀਤ ਭਵਾਨੀਗੜ੍ਹ, ਠੀਕ ਹੈ ਜੀ। ਮੈਂ ਜਿੰਮੀ ਗਿੱਲ, ਮੇਰੇ ਵੱਲੋਂ ਬਹੁਤ ਦੁਆਵਾਂ ਨੇ ਸਾਡੇ ਯਾਰਾਂ ਦਾ ਯਾਰ ਸਾਡਾ ਗੁਰਪ੍ਰੀਤ ਭਵਾਨੀਗੜ੍ਹ। ਲਵ you, ਖੁਸ਼ ਰਹੋ, ਤਰੱਕੀਆਂ ਕਰੋ, ਲੰਮੀ ਉਮਰ, ਠੀਕ ਹੈ। Okay, love you.
ਆਓ ਦੋ ਗੱਲਿਆਂ ਨੇ ਮਾਰੇ ਨੀ ਸਰਪੰਚ ਤਾਂ ਬਣ ਜਾਂਦੇ।
ਹਾਰ ਗਿਆ ਸਰਪੰਚੀ ਵੇ ਹੁਣ ਰੋਵੇਂ ਕਰਮਾਂ ਨੂੰ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੰਟੀ ਹੀਰਾ। ਮੇਰੇ ਬਹੁਤ ਹੀ ਪਰਮ ਮਿੱਤਰ, ਪਿਆਰੇ ਇਨਸਾਨ ਬਾਈ ਗੁਰਪ੍ਰੀਤ ਇੰਸਾ ਜੀ ਭਵਾਨੀਗੜ੍ਹ ਤੋਂ, ਅੱਜ ਉਹਨਾਂ ਦਾ ਬਰਥਡੇ ਹੈ ਜੀ। ਦਿਓ ਬਾਈ ਜੀ ਨੂੰ ਵਧਾਈਆਂ ਤੇ ਸਾਰੇ ਕਰੋ ਵਿਸ਼। ਬਾਈ ਜੀ ਲੰਮੀਆਂ ਉਮਰਾਂ ਮਾਣਨ, ਬਹੁਤ ਹੀ ਅੱਛੇ ਇਨਸਾਨ ਨੇ ਜੀ। ਸਤਿ ਸ੍ਰੀ ਅਕਾਲ।
ਹੋ ਮੇਰੇ ਘੱਗਰੇ ਦੀ ਵੇ ਲਾਉਣ ਭਿੱਜ ਗਈ, ਘੱਗਰੇ ਦੀ ਵੇ ਲਾਉਣ ਭਿੱਜ ਗਈ। ਮਿੱਤਰਾ ਵੇ ਤੇਰਾ ਤਾਂ ਨਦੀ ਦੇ ਪਾਰ ਡੇਰਾ, ਮੇਰੇ ਪੱਟ ਪੱਟ ਪਾਣੀ ਆਇਆ ਟੰਗਿਆ ਬਥੇਰਾ। ਮੇਰੇ ਘੱਗਰੇ ਦੀ ਵੇ ਲਾਉਣ ਭਿੱਜ ਗਈ, ਘੱਗਰੇ ਦੀ ਵੇ ਲਾਉਣ ਭਿੱਜ ਗਈ। ਲਓ ਜੀ, ਮੈਂ ਆ ਕੁਲਦੀਪ ਕੌਰ ਤੇ ਸਾਡੇ ਗੁਰਪ੍ਰੀਤ ਭਵਾਨੀਗੜ੍ਹ ਤੋਂ, ਉਸ ਬੱਚੇ ਦਾ ਜਨਮ ਦਿਨ ਆ। ਗੁਰਪ੍ਰੀਤ, ਤੈਨੂੰ ਬਹੁਤ ਬਹੁਤ ਮੁਬਾਰਕਾਂ। तुम जियो हजारों साल, साल के दिन हो 50,000। ਲਾ ਤੈਨੂੰ ਬਹੁਤ ਮੁਬਾਰਕਾਂ। ਤੂੰ ਮੇਰਾ ਬ੍ਰਦਰ ਵੀ ਆ ਤੇ ਮੇਰਾ ਛੋਟਾ ਬੱਚਾ ਵੀ ਆ। ਪਲੀਜ਼, thank you, ਸ਼ੁਕਰੀਆ। ਤੂੰ ਜਿੰਦਾ ਰਹਿ, ਪਰਮਾਤਮਾ ਤੇਰੀ ਲੰਮੀ ਉਮਰ ਕਰੇ। ਬਹੁਤ ਬਹੁਤ ਮੁਬਾਰਕਾਂ ਤੈਨੂੰ ਜਨਮ ਦਿਨ ਦੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਗੀਤਕਾਰ ਤੇ ਪੇਸ਼ਕਾਰ ਪੰਗੂ ਫਰੇਰੇ ਵਾਲਾ। ਸੋ ਅੱਜ ਤੁਹਾਡੇ ਨਾਲ ਬੜੀ ਖੁਸ਼ੀ ਦੀ ਗੱਲ ਸਾਂਝੀ ਕਰਨ ਜਾ ਰਿਹਾ ਕਿ ਸੰਗੀਤ ਪ੍ਰੇਮੀ, ਕਲਾਕਾਰ ਨੂੰ ਪਿਆਰ ਕਰਨ ਵਾਲਾ ਮੇਰਾ ਛੋਟਾ ਭਰਾ ਗੁਰਪ੍ਰੀਤ ਭਵਾਨੀਗੜ੍ਹ, ਉਹਨਾਂ ਦਾ ਅੱਜ ਹੈਪੀ ਵਾਲਾ ਬਰਥਡੇ ਹੈ, ਯਾਨੀ ਕਿ ਉਹਨਾਂ ਦਾ ਜਨਮ ਦਿਨ ਹੈ। ਸੋ ਗੁਰਪ੍ਰੀਤ ਨੂੰ ਮੇਰੇ ਵੱਲੋਂ, ਮੇਰੇ ਪੂਰੇ ਸੰਗੀਤਕ ਪਰਿਵਾਰ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਔਰ ਤੁਸੀਂ ਵੀ ਸਾਰੇ ਗੁਰਪ੍ਰੀਤ ਨੂੰ ਮੁਬਾਰਕਾਂ ਦਿਓ, ਉਹਦੀ ਚੜ੍ਹਦੀ ਕਲਾ ਦੀ ਕਾਮਨਾ ਕਰੋ। ਸੋ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ। ਵਾਹਿਗੁਰੂ ਗੁਰਪ੍ਰੀਤ ਨੂੰ ਚੜ੍ਹਦੀ ਕਲਾ 'ਚ ਰੱਖੇ, ਲੰਬੀਆਂ ਉਮਰਾਂ ਬਖਸ਼ੇ, ਤਰੱਕੀਆਂ ਬਖਸ਼ੇ। ਜੁਗ ਜੁਗ ਜੀਓ ਗੁਰਪ੍ਰੀਤ, ਜੁਗ ਜੁਗ ਜੀਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੀਤ ਬਰਾੜ।
ਤੇ ਮੈਂ ਹਰਮਨਦੀਪ।
ਸੋ ਦੋਸਤੋ, ਅੱਜ ਸਾਡੇ ਬਹੁਤ ਹੀ ਪਿਆਰੇ ਵੀਰ ਗੁਰਪ੍ਰੀਤ ਭਵਾਨੀਗੜ੍ਹ, ਉਹਨਾਂ ਦਾ ਜਨਮ ਦਿਨ ਹੈ।
ਸਾਡੇ ਵੱਲੋਂ ਉਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਹੈਪੀ ਬਰਥਡੇ ਜੀ।
ਹੈਪੀ ਬਰਥਡੇ ਗੁਰਪ੍ਰੀਤ, ਬਹੁਤ ਬਹੁਤ ਮੁਬਾਰਕਾਂ। ਬਾਬਾ ਜੀ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਗਦੀਪ ਜੋਗਾ। ਬੜੀ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਜੀ। ਮੇਰਾ ਬਹੁਤ ਹੀ ਪਿਆਰਾ ਵੀਰ, ਸੱਚਾ ਤੇ ਸੱਚਾ ਦੋਸਤ, ਵਧੀਆ ਇਨਸਾਨ ਗੁਰਪ੍ਰੀਤ ਭਵਾਨੀਗੜ੍ਹ, ਕਲਾਕਾਰਾਂ ਨੂੰ, ਸੰਗੀਤ ਨੂੰ ਮੁਹੱਬਤ ਕਰਨ ਵਾਲਾ, ਤੇ ਅੱਜ ਉਹਦਾ ਹੈਪੀ ਬਰਥਡੇ ਆ। ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡਾ ਭਰਾ ਸਦਾ ਚੜ੍ਹਦੀ ਕਲਾ 'ਚ ਰਵੇ, ਇਸ ਤਰ੍ਹਾਂ ਸੰਸਾਰ ਦੀਆਂ ਸਾਰੀਆਂ ਖੁਸ਼ੀਆਂ ਉਹਦੀ ਝੋਲੀ ਪੈਣ। ਮੇਰੇ ਵੱਲੋਂ ਮੇਰੇ ਗੁਰਪ੍ਰੀਤ ਭਰਾ ਨੂੰ, ਭਵਾਨੀਗੜ੍ਹ ਵਾਲੇ ਨੂੰ ਬਹੁਤ ਬਹੁਤ ਮੁਬਾਰਕਾਂ। ਜੁਗ ਜੁਗ ਜੀਓ ਭਰਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸਿੰਗਰ ਜੋਤੀ ਕੋਹਿਨੂਰ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ।
ਮੇਰੇ ਬ੍ਰਦਰ ਗੁਰਪ੍ਰੀਤ ਇੰਸਾਂ ਭਵਾਨੀਗੜ੍ਹ ਤੋਂ, ਜਿਨ੍ਹਾਂ ਦਾ ਅੱਜ ਹੈਪੀ ਵਾਲਾ ਬਰਥਡੇ ਆ। ਸੋ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਉਹਨਾਂ ਦੀ ਲੰਬੀ ਉਮਰ ਕਰੇ। ਆਓ ਆਪਾਂ ਸਾਰੇ ਮਿਲ ਕੇ ਉਹਨਾਂ ਨੂੰ ਦੁਆਵਾਂ ਦਈਏ ਤੇ ਸ਼ਾਇਦ ਤੁਹਾਡੀਆਂ ਦੁਆਵਾਂ ਨਾਲ, ਹੈ ਨਾ, ਕਿਸੇ ਦੀ ਜ਼ਿੰਦਗੀ ਸੰਵਰਦੀ ਹੋਵੇ ਤੇ ਆਪਣਾ ਕੁਛ ਨਹੀਂ ਇਹਦੇ 'ਚ ਜਾਂਦਾ ਜੇ ਆਪਾਂ ਕੋਈ ਕਿਸੇ ਨੂੰ ਦਿਲ ਤੋਂ ਦੁਆ ਦਿੰਦੇ ਹਾਂ। ਔਰ ਹਮੇਸ਼ਾ ਸਭ ਦਾ ਭਲਾ ਕਰੋ, ਸਭ ਦਾ ਭਲਾ ਸੋਚੋ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਘੱਗਰੇ ਦੀ ਵੇ ਲਾਉਣ ਭਿੱਜ ਗਈ, ਘੱਗਰੇ ਦੀ ਵੇ
ਲਾਉਣ ਭਿੱਜ ਗਈ,
ਮੇਰੇ ਘੱਗਰੇ ਦੀ ਵੇ
ਲਾਉਣ ਭਿੱਜ ਗਈ।
ਮਿੱਤਰਾ ਵੇ ਤੇਰਾ ਤਾਂ ਨਦੀ ਦੇ ਪਾਰ ਡੇਰਾ ਮੇਰੇ, ਪੱਟ ਪੱਟ ਪਾਣੀ ਆਇਆ ਟੰਗਿਆ ਬਥੇਰਾ ਮੇਰੇ ਘੱਗਰੇ ਦੀ ਵੇ ਹਾਏ ਘੱਗਰੇ ਦੀ ਵੇ
ਲਾਉਣ ਭਿੱਜ ਗਈ। ਲਾਉਣ ਭਿੱਜ ਗਈ,
ਮੇਰੇ ਘੱਗਰੇ ਦੀ ਵੇ ਲਾਉਣ ਭਿੱਜ ਗਈ। ਲਓ ਜੀ, ਮੈਂ ਆ ਕੁਲਦੀਪ ਕੌਰ ਤੇ ਮੈਂ ਸਾਡੇ ਗੁਰਪ੍ਰੀਤ ਦਾ ਜਨਮ ਦਿਨ ਆ, ਮੈਂ ਉਹਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਆ। ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ 50,000। ਗੁਰਪ੍ਰੀਤ, ਤੈਨੂੰ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ। Thank you. ਤੂੰ ਜੀਂਦਾ ਰਹਿ, ਰੱਬ ਤੇਰੀ ਲੰਮੀ ਲੰਮੀ ਉਮਰ ਕਰੇ। ਤੂੰ ਮੇਰਾ ਵੀਰ ਵੀ ਆ, ਮੇਰਾ ਬੱਚਾ ਵੀ ਆ, ਮੈਂ ਤੈਨੂੰ ਬਹੁਤ ਪਿਆਰ ਕਰਦੀ ਆ। ਲਵ।
ਹੈਲੋ, ਸਤਿ ਸ਼੍ਰੀ ਅਕਾਲ ਗੁਰਪ੍ਰੀਤ, ਕੀ ਹਾਲ ਚਾਲ ਹੈ? ਮੁਬਾਰਕਾਂ ਵੀ ਤੁਹਾਨੂੰ ਤੁਹਾਡੇ ਹੈਪੀ ਬਰਥਡੇ ਦੀਆਂ। ਪਰਮਾਤਮਾ ਤੁਹਾਨੂੰ ਲੰਬੀਆਂ ਉਮਰਾਂ ਬਖਸ਼ੇ, ਦੁਨੀਆ ਭਰ ਦੀਆਂ ਖੁਸ਼ੀਆਂ ਦੇਵੇ ਤੁਹਾਨੂੰ, ਹੈ ਨਾ। ਬਹੁਤ ਬਹੁਤ ਮੁਬਾਰਕਾਂ ਇੱਕ ਵਾਰੀ ਫੇਰ ਮੇਰੇ ਵੱਲੋਂ ਤੁਹਾਨੂੰ ਤੁਹਾਡੇ ਜਨਮ ਦਿਨ ਦੀਆਂ ਜੀ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪ੍ਰਵੀਨ ਭਵਾਨੀਗੜ੍ਹ ਤੋਂ। ਸੋ ਅੱਜ ਸਾਡੇ ਬਹੁਤ ਹੀ ਵਧੀਆ ਆਰਟਿਸਟ ਗੁਰਪ੍ਰੀਤ ਜੀ ਦਾ ਬਰਥਡੇ ਆ। So wishing you a very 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 happy birthday, sir. ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵੈਸੇ ਤੁਸੀਂ ਸਾਰੇ ਗੁਰਪ੍ਰੀਤ ਸਰ ਨੂੰ ਚੰਗੀ ਤਰ੍ਹਾਂ ਜਾਣਦੇ ਹੀ ਹੋ, ਇੱਕ ਆਰਟਿਸਟ ਹੋਣ ਦੇ ਨਾਤੇ ਬਹੁਤ ਹੀ ਜ਼ਿਆਦਾ ਵਧੀਆ ਇਨਸਾਨ ਵੀ ਨੇ। ਰੱਬ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ ਤੁਸੀਂ। ਬਾਕੀ ਬਹੁਤ ਬਹੁਤ ਫਿਰ ਤੋਂ ਤੁਹਾਨੂੰ ਜਨਮ ਦਿਨ ਦੀਆਂ ਵਧਾਈਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਲੋਕ ਗਾਇਕ ਹਾਕਮ ਬਖਤੜੀ ਵਾਲਾ ਜੀ। ਹੋਰ ਠੀਕ ਠਾਕ ਹੋ ਸਾਰੇ? ਗੁਰੂ ਕਿਰਪਾ ਨਾਲ ਤੁਸੀਂ ਸਾਰੇ ਖੁਸ਼ੀ ਹੋਵੋਗੇ। ਬਹੁਤ ਬਹੁਤ ਮਿਹਰਬਾਨੀ। ਅੱਜ ਸਾਡੇ ਛੋਟੇ ਵੀਰ ਗੁਰਪ੍ਰੀਤ ਭਵਾਨੀਗੜ੍ਹ, ਨਿੱਕੇ ਵੀਰ ਦਾ ਜਨਮ ਦਿਨ ਹੈ ਜੀ। ਬਹੁਤ ਬਹੁਤ ਮੁਬਾਰਕਾਂ, ਜੁਗ ਜੁਗ ਜੀਓ, ਵਸਦੇ ਰਹੋ। ਪਰਮਾਤਮਾ ਤੰਦਰੁਸਤੀ, ਤਰੱਕੀ ਤੇ ਖੁਸ਼ਹਾਲੀ ਬਖਸ਼ਿਸ਼ ਕਰੇ। ਤੁਹਾਡਾ ਵੱਡਾ ਵੀਰ ਤੁਹਾਡੇ ਰੌਸ਼ਨ ਭਵਿੱਖ ਦੀ ਕਾਮਨਾ ਕਰਦਾ ਹੈ ਜੀ। ਬਹੁਤ ਬਹੁਤ ਮੁਬਾਰਕਾਂ। ਤੁਮ ਜੀਓ ਹਜ਼ਾਰਾਂ ਸਾਲ, ਸਾਲ ਕੇ ਦਿਨ ਹੋ 50,000। ਗੁਰਪ੍ਰੀਤ ਭਵਾਨੀਗੜ੍ਹ, Happy birthday to you. Thank you ਜੀ, ਸ਼ੁਕਰੀਆ।
ਛੋਟੇ ਵੀਰ ਗੁਰਪ੍ਰੀਤ ਭਵਾਨੀਗੜ੍ਹ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਵੀਰੇ। ਪ੍ਰਮਾਤਮਾ ਵਾਹਿਗੁਰੂ ਤੈਨੂੰ ਤਰੱਕੀਆਂ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ, ਚੜ੍ਹਦੀਆਂ ਕਲਾਂ ਬਖਸ਼ੇ ਹਮੇਸ਼ਾ। ਮੇਰੇ ਵੱਲੋਂ, ਬੂਟਾ ਭਾਈ ਰੂਪਾ ਵੱਲੋਂ ਇੱਕ ਵਾਰ ਫੇਰ ਤੈਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰਾ ਵੀਰ।
ਨਮਸਕਾਰ ਜੀ, ਆਦਾਬ, ਸਲਾਮ ਜੀ, ਜੈ ਮਾਤਾ ਜੀ ਸਾਰਿਆਂ ਨੂੰ ਜੀ। ਮੈਂ ਤੁਹਾਡਾ ਆਪਣਾ ਧਾਰਮਿਕ ਗੀਤਕਾਰ ਲਾਡੀ ਗੋਨਿਆਣਾ। ਸੋ ਮੇਰੇ ਖਾਸ ਦੋਸਤ, ਮਿੱਤਰ, ਛੋਟੇ ਵੀਰ, ਸੰਗੀਤ ਪ੍ਰੇਮੀ ਗੁਰਪ੍ਰੀਤ ਭਵਾਨੀਗੜ੍ਹ ਤੋਂ ਜੀ, ਉਹਨਾਂ ਦਾ ਅੱਜ ਬਰਥਡੇ ਹੈ ਜੀ। ਮੇਰੇ ਵੱਲੋਂ, ਸਾਰੇ ਵੱਲੋਂ ਦਿਓ ਜੀ ਆਸ਼ੀਰਵਾਦ। ਬਹੁਤ ਬਹੁਤ ਮੁਬਾਰਕਾਂ ਜੀ ਉਹਨਾਂ ਨੂੰ। Thank you, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਰਸੀਲਾ। ਗੁਰਪ੍ਰੀਤ ਭਵਾਨੀਗੜ੍ਹ ਮੇਰਾ ਘੈਂਟ ਭਰਾ, ਅੱਜ ਉਹਦਾ ਹੈਪੀ ਵਾਲਾ ਬਰਥਡੇ ਆ। ਅਰਦਾਸ ਕਰਦਾ ਬਾਬਾ ਨਾਨਕ ਚੜ੍ਹਦੀ ਕਲਾ ਦੇ ਵਿੱਚ ਰੱਖੇ। ਹੈਪੀ ਬਰਥਡੇ ਗੁਰਪ੍ਰੀਤ ਵੀਰੇ, ਖੁਸ਼ ਰਹੋ। Thank you ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪ੍ਰਵੀਨ ਭਵਾਨੀਗੜ੍ਹ ਤੋਂ। ਸੋ ਅੱਜ ਸਾਡੇ ਬਹੁਤ ਹੀ ਵਧੀਆ ਤੇ ਨੇਕ ਇਨਸਾਨ ਗੁਰਪ੍ਰੀਤ ਇੰਸਾ ਜੀ ਦਾ ਬਰਥਡੇ ਆ। So wishing you a very very happy birthday Gurpreet ji. ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਦਿਨ ਦੁੱਗਣੀ ਰਾਤ ਚੌਗਣੀ ਤੁਸੀਂ ਤਰੱਕੀ ਕਰਦੇ ਰਹੋ। ਸੀਰੀਅਸਲੀ ਬਹੁਤ ਨਾਈਸ ਪਰਸਨ ਨੇ ਤੇ ਮੇਰੇ ਵੱਲੋਂ, ਯਾਨੀ ਕਿ ਸਾਡੀ ਸਾਰੀ ਟੀਮ ਵੱਲੋਂ ਗੁਰਪ੍ਰੀਤ ਇੰਸਾ ਜੀ ਨੂੰ ਹੈਪੀ ਬਰਥਡੇ। ਸੋ ਤੁਸੀਂ ਵੀ ਸਾਰੇ ਨੂੰ ਜ਼ਰੂਰ ਵਿਸ਼ ਕਰਿਓ। ਬਹੁਤ ਬਹੁਤ ਧੰਨਵਾਦ।
ਕੱਲ ਦੋਸਤੋ, ਮੈਂ ਤੁਹਾਡਾ ਜੰਟੀ ਹੀਰਾ। ਮੇਰੇ ਬਹੁਤ ਹੀ ਪਿਆਰੇ ਪਰਮ ਮਿੱਤਰ ਗੁਰਪ੍ਰੀਤ ਇੰਸਾ ਜੀ, ਅੱਜ ਉਹਦਾ ਬਰਥਡੇ ਹੈ ਜੀ। ਮੇਰੇ ਵੱਲੋਂ ਬਾਈ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਤੇ ਆਪ ਸਾਰੇ ਵੀ ਬਾਈ ਨੂੰ ਵਿਸ਼ ਕਰੋ, ਬਾਈ ਦੀ ਚੜ੍ਹਦੀ ਉਮਰ ਦੀ ਕਾਮਨਾ ਕਰੋ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ।
ਤੇ ਅੱਜ ਅਸੀਂ ਇੱਕ ਬਹੁਤ ਵੱਡੀ ਖੁਸ਼ੀ ਜਿਹੜੀ ਆ ਉਹ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਬਹੁਤ ਹੀ ਪਾਕ ਰੂਹ
ਗੁਰਪ੍ਰੀਤ ਭਵਾਨੀਗੜ੍ਹ ਵੀਰ, ਉਹਨਾਂ ਦਾ ਅੱਜ ਹੈਪੀ ਬਰਥਡੇ ਹੈ ਤੇ ਅਸੀਂ ਉਹਨਾਂ ਨੂੰ
ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ।
ਗੁਰਪ੍ਰੀਤ ਬਾਈ, ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਹੈਪੀ ਬਰਥਡੇ ਜੀ, thank you.
Gurpreet, ਕੀ ਹਾਲ ਆ? ਮੈਨੂੰ ਪਤਾ ਲੱਗਿਆ ਕਿ ਤੇਰਾ ਜਨਮ ਦਿਨ ਆ ਤੇ ਬਹੁਤ ਬਹੁਤ ਮੇਰੇ ਵੱਲੋਂ ਤੈਨੂੰ ਮੁਬਾਰਕਾਂ। ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ 50,000। ਜਿੰਦਾ ਰਹਿ, ਪਰਮਾਤਮਾ ਤੇਰੀ ਲੰਮੀ ਉਮਰ ਕਰੇ। ਦੁਆ ਕਰਦੀ ਆ ਤੇਰੀ ਭੈਣ ਕੁਲਦੀਪ ਕੌਰ। Thank you, ਸ਼ੁਕਰੀਆ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਾਬੀ ਜਟਾਣਾ। ਜੈਜੀ ਬੀ ਨਾਲ ਨਿਊ Song ਆਇਆ ਸੀ 25 ਸਾਲ ਹੋ ਗਏ ਬੀਬਾ ਧੱਕ ਪਾਈ ਨੂੰ, ਇਹੀ ਜੱਟ ਦਾ ਰਿਆਜ਼ ਚੱਲਦਾ, ਇੰਨੇ ਪੈਸੇ ਕਿਉਂ ਉਡਾਉਂਦਾ ਬੂਟਾਂ ਤੇ, ਦੱਸ ਤੇਰਾ ਕੀ ਜਹਾਜ਼ ਚੱਲਦਾ। ਸਾਡੇ ਛੋਟੇ ਵੀਰ ਗੁਰਪ੍ਰੀਤ ਭਵਾਨੀਗੜ੍ਹ ਦਾ ਅੱਜ ਹੈਪੀ ਬਰਥਡੇ ਹੈ। ਰੱਬ ਉਹਨੂੰ ਲੰਮੀਆਂ ਉਮਰਾਂ ਬਖਸ਼ੇ। ਸਤਿ ਸ੍ਰੀ ਅਕਾਲ ਜੀ।
ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਰਾਜ ਮਹਿਰਾਜ। ਅੱਜ ਮੇਰੇ ਬਹੁਤ ਹੀ ਪਿਆਰੇ ਵੀਰ ਗੁਰਪ੍ਰੀਤ ਭਵਾਨੀਗੜ੍ਹ, ਜਿਨ੍ਹਾਂ ਦਾ ਅੱਜ ਹੈਪੀ ਬਰਥਡੇ ਹੈ। ਸੋ ਮੇਰੇ ਵੱਲੋਂ ਵੀਰ ਗੁਰਪ੍ਰੀਤ ਨੂੰ ਬਹੁਤ ਬਹੁਤ ਸਾਰੀਆਂ ਮੁਬਾਰਕਾਂ। ਹਮੇਸ਼ਾ ਖੁਸ਼ ਰਹੇ, ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਵੀਰ ਜੱਸੀ, ਪੰਜਾਬੀ ਵਿਰਸਾ ਭੰਗੜਾ ਗਰੁੱਪ ਭਵਾਨੀਗੜ੍ਹ। ਤੇ ਅੱਜ ਸਾਡੇ ਬੜੇ ਪਿਆਰੇ ਵੀਰ ਗੁਰਪ੍ਰੀਤ ਭਵਾਨੀਗੜ੍ਹ, ਉਹਨਾਂ ਦਾ ਜਨਮ ਦਿਨ ਆ ਜੀ। ਤੇ ਮੇਰੇ ਵੀਰ ਨੂੰ ਸਾਡੀ ਆਲ ਪੰਜਾਬੀ ਵਿਰਸਾ ਗਰੁੱਪ ਵੱਲੋਂ ਅਤੇ ਸਾਡੀ ਆਲ ਯੂਨੀਅਨ ਪੰਜਾਬੀ ਸੱਭਿਆਚਾਰ ਗਿੱਧਾ ਭੰਗੜਾ ਯੂਨੀਅਨ ਵੱਲੋਂ ਸਾਡੇ ਬਾਈ ਗੁਰਪ੍ਰੀਤ ਨੂੰ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਅਰਦਾਸ ਕਰਦੇ ਹਾਂ ਬਾਬੇ ਨਾਨਕ ਦੇ ਅੱਗੇ, ਪ੍ਰਮਾਤਮਾ ਸਾਡੇ ਵੀਰ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਸਾਡਾ ਮਾਲਕ ਸਾਡੇ ਵੀਰ ਨੂੰ ਤਰੱਕੀਆਂ ਬਖਸ਼ੇ। ਜਿਉਂਦੇ ਵਸਦੇ ਰਹੋ ਬਾਈ ਗੁਰਪ੍ਰੀਤ, ਤੇ ਸਾਡੇ ਵੱਲੋਂ ਤੈਨੂੰ ਢੇਰ ਸਾਰੀਆਂ ਮੁਬਾਰਕਾਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਤੁਹਾਡਾ ਭਰਾ ਆਪਣਾ ਸਿੰਗਰ ਜ਼ਿੰਮੀ ਗਿੱਲ ਸਰਪੰਚ ਸੰਗਰੂਰ ਤੋਂ ਜੀ। ਅੱਜ ਸਾਡੇ ਬਹੁਤ ਹੀ ਪਿਆਰੇ ਵੀਰ ਨੇ ਸਾਡੇ ਗੁਰਪ੍ਰੀਤ, ਸਾਡੇ ਵੀਰ ਭਵਾਨੀਗੜ੍ਹ ਤੋਂ, ਅੱਜ ਉਹਨਾਂ ਦਾ ਹੈਪੀ ਬਰਥਡੇ ਜੀ। ਸੋ ਹੈਪੀ ਬਰਥਡੇ ਸਾਡੇ ਭਾਈ ਗੁਰਪ੍ਰੀਤ ਭਵਾਨੀਗੜ੍ਹ ਜੀ। Thank you ਜੀ, ਖੁਸ਼ ਰਹੋ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਮਿਹਨਤ ਬਖਸ਼ੇ ਤੁਹਾਨੂੰ, ਲੰਮੀ ਉਮਰ ਆਉਣ ਤੁਹਾਡੀ, ਠੀਕ ਹੈ ਜੀ। ਤੁਹਾਡੇ ਭਰਾ ਜ਼ਿੰਮੀ ਗਿੱਲ ਸਰਪੰਚ ਸਿੰਗਰ ਵੱਲੋਂ ਦਿਲੋਂ ਦੁਆਵਾਂ ਨੇ, ਠੀਕ ਹੈ ਜੀ। ਖੁਸ਼ ਰਹੋ, ਪਰਮਾਤਮਾ ਤੁਹਾਨੂੰ ਲੰਮੀ ਉਮਰ, ਠੀਕ ਹੈ ਜੀ। ਹੈਪੀ ਬਰਥਡੇ ਗੁਰਪ੍ਰੀਤ ਸਾਡੇ ਭਵਾਨੀਗੜ੍ਹ, thank you ਜੀ, ਖੁਸ਼ ਰਹੋ ਜੀ।
Hello Gurpreet sir, I hope ਤੁਸੀਂ ਠੀਕ ਠਾਕ ਹੋਵੋਗੇ। ਸੋ ਦੱਸ ਦਈਏ ਜੀ ਅੱਜ ਕੀ ਆ। ਸੋ ਅੱਜ ਸਾਡੇ ਬਹੁਤ ਹੀ ਵਧੀਆ ਤੇ ਪਿਆਰੇ ਜਿਹੇ ਆਰਟਿਸਟ ਯਾਨੀ ਕਿ ਗੁਰਪ੍ਰੀਤ ਇੰਸਾ ਜੀ ਦਾ ਬਰਥਡੇ ਆ। ਸੋ ਮੇਰੇ ਵੱਲੋਂ ਯਾਨੀ ਕਿ ਪ੍ਰਵੀਨ ਵੱਲੋਂ ਤੁਹਾਨੂੰ ਤੁਹਾਡੇ ਜਨਮ ਦਿਨ ਤੇ ਲੱਖ ਲੱਖ ਮੁਬਾਰਕਾਂ। ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੁਸੀਂ ਐਦਾਂ ਹੀ ਹੱਸਦੇ ਵਸਦੇ ਖੇਡਦੇ ਰਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਸੋ ਗੁਰਪ੍ਰੀਤ ਜੀ, ਪਾਰਟੀ ਤਾਂ ਤੁਹਾਡੇ ਤੋਂ ਅੱਜ ਬਣਦੀ ਆ, ਹਨਾ? So once again happy birthday. ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਵੀਨ ਭਵਾਨੀਗੜ੍ਹ ਤੋਂ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿਉਂਕਿ ਸਾਡੇ ਗੁਰਪ੍ਰੀਤ ਇੰਸਾ ਜੀ ਦਾ ਬਰਥਡੇ ਹੈ। So wishing you a very very happy birthday, sir. ਰੱਬ ਤੁਹਾਨੂੰ ਹਮੇਸ਼ਾ ਇਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਵੰਸ ਅਗੇਨ ਹੈਪੀ ਬਰਥਡੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਗਦੀਪ ਜੋਗਾ। ਬੜੀ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਜੀ। ਮੇਰਾ ਭਰਾਵਾਂ ਵਰਗਾ ਛੋਟਾ ਵੀਰ ਗੁਰਪ੍ਰੀਤ ਭਵਾਨੀਗੜ੍ਹ ਦਾ ਅੱਜ ਹੈਪੀ ਬਰਥਡੇ ਆ। ਮੇਰੇ ਵੱਲੋਂ ਮੇਰੀ ਡਾਰਲਿੰਗ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸੱਚੇ ਪਾਤਸ਼ਾਹ ਮੇਰੇ ਭਰਾ ਨੂੰ ਸਾਰੀਆਂ ਖੁਸ਼ੀਆਂ ਦੇਵੇ। Happy birthday once again, dear bro, love you. ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੰਟੀ ਹੀਰਾ। ਅੱਜ ਸਾਡੇ ਬਹੁਤ ਹੀ ਪਿਆਰੇ ਅਜ਼ੀਜ਼ ਮਿੱਤਰ ਗੁਰਪ੍ਰੀਤ ਭਵਾਨੀਗੜ੍ਹ ਜੀ ਦਾ ਹੈਪੀ ਬਰਥਡੇ ਹੈ ਜੀ, ਜਨਮ ਦਿਨ ਹੈ ਤੇ ਪ੍ਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ, ਮੇਰੇ ਵੀਰ ਨੂੰ ਹਰ ਮੈਦਾਨ ਫਤਿਹ ਬਖਸ਼ੇ। ਤੇ ਤੁਸੀਂ ਵੀ ਸਾਰੇ ਬਾਈ ਨੂੰ ਦਿਓ ਉਹਨਾਂ ਦੀਆਂ ਚੜ੍ਹਦੀਆਂ ਕਲਾ ਦੀ ਕਾਮਨਾਵਾਂ, ਸਾਰੇ ਉਹਨਾਂ ਨੂੰ ਸ਼ੁਭ ਕਾਮਨਾ ਦਿਓ ਜੀ। ਹੈਪੀ ਬਰਥਡੇ ਬਾਈ ਜੀ ਗੁਰਪ੍ਰੀਤ ਜੀ। ਠੀਕ ਹੈ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ, ਸਲਾਮ ਜੀ। ਮੈਂ ਤੁਹਾਡਾ ਆਪਣਾ ਧਾਰਮਿਕ ਗੀਤਕਾਰ ਨਾਟੀ ਗੋਨੇਆਣਾ। ਸੋ ਅੱਜ ਮੇਰੇ ਬਹੁਤ ਹੀ ਪਰਮ ਮਿੱਤਰ ਗੁਰਪ੍ਰੀਤ ਭਵਾਨੀਗੜ੍ਹ ਵਾਲੇ ਜੀ, ਬਹੁਤ ਅੱਛੇ ਇਨਸਾਨ, ਉਹਨਾਂ ਦਾ ਅੱਜ ਬਰਥਡੇ ਜੀ, ਤੇ ਦਿਓ ਜੀ ਵਧਾਈਆਂ ਤੇ ਕਰੋ ਵਿਸ਼ ਜੀ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ, ਬੂਟਾ ਭਾਈ ਰੂਪਾ ਵੱਲੋਂ। ਅੱਜ ਸਾਡੇ ਬਹੁਤ ਹੀ ਪਿਆਰੇ ਵੀਰ ਗੁਰਪ੍ਰੀਤ ਭਵਾਨੀਗੜ੍ਹ ਦਾ ਜਨਮ ਦਿਨ ਹੈ। ਪ੍ਰਮਾਤਮਾ ਵਾਹਿਗੁਰੂ ਮਾਲਕ ਕਰੇ ਉਹਨੂੰ ਦੁਨੀਆ ਦੀ ਹਰ ਖੁਸ਼ੀ ਮਿਲੇ ਤੇ ਪ੍ਰਮਾਤਮਾ ਵਾਹਿਗੁਰੂ ਲੰਬੀਆਂ ਉਮਰਾਂ ਬਖਸ਼ੇ ਉਹਨੂੰ, ਮੇਰੇ ਵੀਰ ਨੂੰ। ਬਹੁਤ ਹੀ ਪਿਆਰਾ, ਨੇਕ ਦਿਲ, ਮਿਹਨਤੀ ਇਨਸਾਨ ਹੈ। ਤੁਸੀਂ ਵੀ ਦਿਓ ਮੁਬਾਰਕਾਂ ਮੇਰੇ ਵੀਰ ਨੂੰ। ਹੈਪੀ ਬਰਥਡੇ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਵੀਰ, ਜਿਉਂਦਾ ਵਸਦਾ ਰਹੇ, ਹੱਸਦਾ ਰਹੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਬਲਜਿੰਦਰ ਰਿੰਪੀ। ਮੇਰਾ ਛੋਟਾ ਵੀਰ ਗੁਰਪ੍ਰੀਤ ਭਵਾਨੀਗੜ੍ਹ ਤੋਂ, ਉਹਨਾਂ ਦਾ ਅੱਜ ਹੈਪੀ ਬਰਥਡੇ ਆ। ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ। ਸਤਿ ਸ਼੍ਰੀ ਅਕਾਲ, ਗੋਡ ਬਲੈਸ you.
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ ਗੁਰਪ੍ਰੀਤ ਕੌਰ ਤੇ ਅੱਜ ਜਿਹੜੀ ਖੁਸ਼ੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਨੀ ਆ, ਉਹ ਸਾਡੇ ਬਹੁਤ ਹੀ ਅਜ਼ੀਜ਼, ਬਹੁਤ ਹੀ ਪਿਆਰੇ ਇਨਸਾਨ ਗੁਰਪ੍ਰੀਤ ਭਵਾਨੀਗੜ੍ਹ, ਉਹਨਾਂ ਦਾ ਜਨਮ ਦਿਨ ਹੈ ਜੀ ਅੱਜ। ਸੋ ਸਾਡੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਬਰਗਾੜੀ ਸਾਹਿਬ ਅੱਜ ਥੋੜਾ ਜਿਹਾ ਬਿਜ਼ੀ ਸੀਗੇ, ਗਏ ਹੋਏ ਸੀ ਕਿਤੇ, ਇਸ ਕਰਕੇ ਮੈਂ ਇਕੱਲੀ ਨੇ ਵੀਡੀਓ ਬਣਾਈ ਹੈ। ਉਹਨਾਂ ਵੱਲੋਂ ਵੀ ਬਹੁਤ ਮੁਬਾਰਕਾਂ ਗੁਰਪ੍ਰੀਤ, ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰਹੋ, ਆਬਾਦ ਰਹੋ ਤੇ ਸਾਰਿਆਂ ਨਾਲ ਇਸੇ ਤਰ੍ਹਾਂ ਆਪਣੀ ਸਾਂਝ ਬਣਾਈ ਰੱਖੋ। Happy birthday once again.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸਿੰਗਰ ਜੋਤੀ ਕੋਹਿਨੂਰ। ਸਾਡੇ ਬਹੁਤ ਹੀ ਅਜ਼ੀਜ਼ ਭਵਾਨੀਗੜ੍ਹ ਤੋਂ ਗੁਰਪ੍ਰੀਤ ਜੀ, ਜਿਨ੍ਹਾਂ ਦਾ ਅੱਜ ਹੈਪੀ ਵਾਲਾ ਬਰਥਡੇ ਆ, ਔਰ ਮੈਂ ਦਿਲ ਤੋਂ ਦੁਆ ਕਰਦੀ ਹਾਂ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ। ਆਓ ਆਪਾਂ ਸਾਰੇ ਮਿਲ ਕੇ ਦੁਆ ਕਰਦੇ ਹਾਂ, ਕਿਉਂਕਿ ਕਿਸੇ ਦੇ ਲਈ ਜਦੋਂ ਆਪਾਂ ਦੁਆ ਮੰਗਦੇ ਹਾਂ ਤਾਂ ਇਹ ਵੀ ਇੱਕ ਇਬਾਦਤ ਆ। ਤਾਂ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੇ। ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹਰਦੇਵ ਮਾਹੀ ਨੰਗਲ। ਸੋ ਮੇਰਾ ਬਹੁਤ ਹੀ ਪਿਆਰਾ ਵੀਰ ਹੈ ਗੁਰਪ੍ਰੀਤ ਭਵਾਨੀਗੜ੍ਹ, ਅੱਜ ਉਹਦਾ ਜਨਮ ਦਿਨ ਹੈ ਜੀ। ਸੋ ਗੁਰਪ੍ਰੀਤ ਵੀਰੇ, ਤੈਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਬਾ ਤੈਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ, ਜੁਗ ਜੁਗ ਜੀਓ। ਧੰਨਵਾਦ।
ਹਾਂਜੀ, ਮੈਂ ਕੁਲਦੀਪ ਕੌਰ ਗੁਰਪ੍ਰੀਤ ਭਵਾਨੀਗੜ੍ਹ ਵਾਲੇ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ 50,000। ਕਾਕੇ, ਤੇਰੀ ਲੰਮੀ ਉਮਰ ਕਰੇ, ਤੰਦਰੁਸਤੀ ਦੇਵੇ, ਤੂੰ ਜੀਂਦਾ ਰਹਿ, ਪਰਮਾਤਮਾ ਤੇਰੀ ਲੰਮੀ ਉਮਰ ਕਰੇ। Okay, bye bye.
ਸਤਿ ਸ਼੍ਰੀ ਅਕਾਲ ਜੀ ਵੀਰੇ ਸਾਰਿਆਂ ਨੂੰ। ਮੈਂ ਜੱਸੀ ਪੰਜਾਬੀ ਵਿਰਸਾ ਤੇ ਮੇਰੇ ਨਾਲ ਸਿੰਗਰ ਜਿੰਮੀ ਗਿੱਲ ਤੇ ਬਾਈ ਸਾਡਾ ਗੁਰਮੀਤ ਜੀ ਕੜਿਆਲ ਸਾਹਿਬ ਤੇ ਸਾਡਾ ਬੜਾ ਪਿਆਰਾ ਵੀਰ ਆ ਗੁਰਪ੍ਰੀਤ ਭਵਾਨੀਗੜ੍ਹ, ਜੋ ਕਿ ਸਾਡੀ ਮੈਡਮ ਪੰਜਾਬੀ ਲੋਕ ਗਾਇਕ ਅੰਮ੍ਰਿਤਾ ਵਿਰਕ ਦਾ ਬਹੁਤ ਵੱਡਾ ਫੈਨ ਆ। ਤੇ ਬਾਈ ਦਾ ਅੱਜ ਹੈਪੀ ਵਾਲਾ ਬਰਥਡੇ ਆ ਜੀ। ਸਾਡੇ ਸਾਰਿਆਂ ਵੱਲੋਂ ਤੇ ਬਾਈ ਸਾਡੇ ਗੁਰਪ੍ਰੀਤ ਨੂੰ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਬਾਬਾ ਨਾਨਕ ਬਾਈ ਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂਜੀ ਜਿੰਮੀ ਗਿੱਲ ਜੀ, ਤੁਸੀਂ ਬਾਈ ਨੂੰ।
ਹਾਂ, ਸਾਡਾ ਬਹੁਤ ਹੀ ਪਿਆਰਾ ਵੀਰ ਹੈ ਸਾਡਾ ਗੁਰਪ੍ਰੀਤ ਭਵਾਨੀਗੜ੍ਹ, ਬਹੁਤ ਘੈਂਟ ਇਨਸਾਨ ਆ। ਆਪ ਹੈਪੀ ਬਰਥਡੇ, ਠੀਕ ਹੈ। ਆਈ ਲਵ you Gurpreet ਭਾਈ, ਠੀਕ ਹੈ। ਹੈਪੀ ਭਵਾਨੀਗੜ੍ਹ, ਠੀਕ ਹੈ।
ਗੁਰਮੀਤ ਬਾਈ, ਤੁਸੀਂ ਮੁਬਾਰਕਾਂ ਦਿਓ।
Happy birthday.
ਹਾਂ ਗੁਰਪ੍ਰੀਤ ਵੀਰੇ, ਸਾਡੀ ਸਾਰੀ ਪੰਜਾਬੀ ਵਿਰਸਾ ਟੀਮ ਵੱਲੋਂ ਬਾਈ ਗੁਰਪ੍ਰੀਤ ਭਵਾਨੀਗੜ੍ਹ ਨੂੰ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਜਿਉਂਦੇ ਵਸਦੇ ਰਹੋ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਿੰਗਰ ਜਿੰਮੀ ਗਿੱਲ ਸਰਪੰਚ ਸੰਗਰੂਰ। ਸਾਡਾ ਬਹੁਤ ਹੀ ਪਿਆਰਾ ਵੀਰ ਹੈ ਸਾਡਾ ਗੁਰਪ੍ਰੀਤ ਭਵਾਨੀਗੜ੍ਹ, ਜੋ ਕਲਾਕਾਰ ਨੂੰ ਬਹੁਤ ਪਿਆਰ ਕਰਦਾ ਹੈ, ਉਹਨਾਂ ਦਾ ਹੈਪੀ ਬਰਥਡੇ ਆ। ਤੋਂ ਦਿਲੋਂ ਪਿਆਰ ਕਰਦਾ, ਠੀਕ ਹੈ ਜੀ। ਪਰਮਾਤਮਾ ਤੁਹਾਡੀ ਲੰਮੀ ਉਮਰ ਕਰੇ, ਠੀਕ ਹੈ ਜੀ। ਜੇ ਕਲਾਕਾਰ ਨੂੰ ਪਿਆਰ ਕਰਦੇ ਹੋ, ਤੁਹਾਨੂੰ ਲੰਮੀ ਉਮਰ ਕਰੇ, ਠੀਕ ਹੈ ਜੀ। ਜਿੰਮੀ ਗਿੱਲ ਸਰਪੰਚ ਵੱਲੋਂ ਦਿਲੋਂ ਦੁਆਵਾਂ ਨੇ। Happy birthday Gurpreet Bhawanigarh, thank you.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ਰੀਫ ਦਿਲਦਾਰ ਤੇ ਅੱਜ ਸਾਡੇ ਭਰਾ ਦਾ ਜਨਮ ਦਿਨ ਹੈ ਗੁਰਪ੍ਰੀਤ ਭਵਾਨੀਗੜ੍ਹ ਦਾ। ਤੋਂ ਮੇਰੇ ਵੱਲੋਂ ਗੁਰਪ੍ਰੀਤ ਨੂੰ ਬਹੁਤ ਮੁਬਾਰਕਾਂ, ਹੈਪੀ ਬਰਥਡੇ। ਤੋਂ ਦਾਤਾ ਜੀ ਲੰਮੀ ਉਮਰ ਕਰਨ। Thank you, love you bro, okay.